ਜਲੰਧਰ ਦੇ ਵਿੱਚ ਜੋ ਸਥਿਤੀ ਇਸ ਵੇਲੇ ਬਣਦੀ ਪਈ ਹੈ, ਮਹਿਜ਼ ਤੇਰਾਂ ਚੌਦਾਂ ਵਰਿਆਂ ਦੀ ਉਹ ਬੱਚੀ ਜਿਸ ਦੇ ਨਾਲ ਇਹ ਸਭ ਕੁਝ ਹੋਇਆ, ਉਸ ਤੋਂ ਬਾਅਦ ਦੀ ਸਥਿਤੀ ਲਗਾਤਾਰ ਤਣਾਅਪੂਰਵਕ ਹੋ ਰਹੀ ਹੈ। ਜਿੱਥੇ ਨੌਂ ਦਿਨ ਦਾ ਰਿਮਾਂਡ ਇੱਕ ਪਾਸੇ ਲੈ ਲਿਆ ਗਿਆ, ਉਹ ਤਾਂ ਕੇਸ ਅਲੱਗ ਹੈ, ਪਰ ਉਹਦੇ ਉਹਦੇ ਨਾਲ ਹੁਣ ਕੁਝ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ, ਉਹਦੇ ਨਾਲ ਕੁਝ ਇਲਜ਼ਾਮ ਲਾਏ ਜਾ ਰਹੇ ਹੈ। ਉਹਨਾਂ ਇਲਜ਼ਾਮਾਂ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਗੋਤਰਾ ਹੁਣੀ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਗੋਤਰਾ ਸਾਹਿਬ, ਪਹਿਲਾਂ ਤਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ, ਕਿਉਂਕਿ ਕੱਲ ਰਾਤ ਤੋਂ ਹੀ ਇੱਕ ਚੀਜ਼ ਵਾਰ-ਵਾਰ ਪ੍ਰਚਾਰੀ ਜਾ ਰਹੀ ਹੈ, ਦੱਸੀ ਜਾ ਰਹੀ ਹੈ ਕਿ ਜਿਹੜਾ ਉਹ ਵਿਅਕਤੀ ਸੀ ਜਿਸ ਦੇ ਉੱਤੇ ਇਹ ਸਾਰੇ ਇਲਜ਼ਾਮ ਲੱਗੇ ਹੈ, ਘਿਨਾਉਣੇ ਇਲਜ਼ਾਮ ਲੱਗੇ ਹੈ, ਉਸ ਵਿਅਕਤੀ ਦਾ ਪੁਰਾਣਾ ਇਤਿਹਾਸ, ਉਹਦਾ ਆਪਣਾ ਕਿਰਦਾਰ ਵੀ ਕੋਈ ਬਾਹਲਾ ਚੰਗਾ ਹੈ ਨਹੀਂ। ਔਰ ਮੈਨੂੰ ਲੱਗਦਾ ਕਿ ਤੁਸੀਂ ਵੀ ਇਸ ਬਾਰੇ ਜਾਣਦੇ ਹੋ ਜਾਂ ਤੁਹਾਨੂੰ ਪਤਾ ਹੈ ਕਿ ਉਹ ਕਿਸ ਤਰ੍ਹਾਂ ਦਾ ਸ਼ਖਸ ਸੀ। ਆਪਾਂ ਜੇ ਇਹਦੇ ਬਾਰੇ ਗੱਲ ਕਰੀਏ ਸ਼ੁਰੂਆਤ 'ਚ।
ਹਾਂਜੀ, ਮੈਂ ਇਹਦੇ ਬਾਰੇ ਪਤਾ ਕੀਤਾ ਕਿ ਉਸ ਬੰਦੇ ਦਾ ਕੋਈ ਬਹੁਤਾ ਵਧੀਆ ਕਿਰਦਾਰ ਨਹੀਂ ਸੀ। ਇਸ ਤੋਂ ਪਹਿਲਾਂ ਵੀ ਜਿਹੜੇ ਏਰੀਏ 'ਚ ਰਹਿੰਦਾ ਸੀ, ਉੱਥੋਂ ਵੀ ਇਹਨੂੰ ਕੱਢਿਆ ਗਿਆ। ਈਵਨ ਮੈਨੂੰ ਇੱਥੇ ਤੱਕ ਵੀ ਪਤਾ ਲੱਗਾ ਭਰੋਸੇਯੋਗ ਸੂਤਰਾਂ ਤੋਂ ਕਿ ਇਸ ਬੰਦੇ ਨੇ ਆਪਣੀ ਲੜਕੀ ਨਾਲ ਵੀ ਕੀਤਾ ਇਹ ਕੰਮ, ਗਲਤ ਕਾਨੂੰਨੀ ਹਰਕਤ ਕੀਤੀ।
ਅੱਛਾ।
ਇਹ ਪਤਾ ਲੱਗਾ ਭਰੋਸੇਯੋਗ ਸੂਤਰਾਂ ਤੋਂ, ਪਰ ਮੈਨੂੰ ਕਲੀਅਰ ਨਹੀਂ ਹੋਇਆ। ਮੈਂ ਗੱਲ ਕਰਦਾ ਵੀ ਇਸ ਬੰਦੇ ਦਾ ਕਿਰਦਾਰ ਏਡਾ ਵਧੀਆ ਨਹੀਂ ਸੀ ਹੈਗਾ।
ਹੂੰ
ਇਹ ਕੁਝ ਬੰਦੇ ਹੁੰਦੇ ਨੇ ਵੀ ਕਿਸੇ ਧਰਮ ਦਾ ਨਾਂ ਲੈ ਕੇ ਧਰਮ ਦੀ ਆੜ ਦੇ ਵਿੱਚ ਨਾ ਉਸ ਧਰਮ ਨੂੰ ਬਦਨਾਮ ਕਰਨ ਵਾਲੇ, ਜਿਸ ਤਰ੍ਹਾਂ ਕਿ ਇਸ ਬੰਦੇ ਨੇ ਕੀਤਾ।
ਹੂੰ
ਇੱਕ ਸਿੱਖ ਧਰਮ ਨੂੰ ਬਦਨਾਮ ਕਰਨ ਵਾਸਤੇ, ਇਹ ਪਤਾ ਨਹੀਂ ਇਹਦੇ ਪਿੱਛੇ ਕੀ ਬੈਕਗ੍ਰਾਉਂਡ ਕੀ ਨਿਕਲਦੀ, ਉਹ ਬਾਅਦ ਦੀ ਗੱਲ, ਪਰ ਇਸ ਬੰਦੇ ਨੇ ਸਿੱਖੀ ਨੂੰ ਇੱਕ ਬਦਨਾਮ ਕਰਨ ਵਾਸਤੇ ਇਹੋ ਜਿਹੀ ਹਰਕਤ ਕੀਤੀ।
ਹੂੰ
ਇੱਕ ਸ੍ਰੀ ਸਾਹਿਬ ਪਾ ਕੇ ਲੋਕਾਂ ਨੂੰ ਇਹ ਸ਼ੋਅ ਕੀਤਾ ਵੀ ਮੈਂ ਅੰਮ੍ਰਿਤ ਛਕਿਆ, ਅੰਮ੍ਰਿਤ ਛਕਣ ਤੋਂ ਬਾਅਦ ਸ਼ਰਾਬ ਪੀਣੀ, ਜੋ ਘਿਨਾਉਣੀਆਂ ਹਰਕਤਾਂ ਕਰਨੀਆਂ ਇਸ ਬੰਦੇ ਨੇ।
ਹੂੰ
ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਗੱਲ ਇਹ ਵੀ ਧਰਮ ਦੇ ਨਾਂ ਤੇ ਤੁਸੀਂ ਜਦੋਂ ਗਲਤ ਕੰਮ ਕਰੋ ਤੇ ਫਿਰ ਨੈਚੁਰਲੀ ਗੱਲ ਵਿੱਚ ਦੁੱਖ ਤੇ ਸਾਨੂੰ ਆਉਂਦਾ ਹੀ, ਕਿਉਂਕਿ ਅਸੀਂ ਵੀ ਆਫਟਰ ਆਲ ਸਿੱਖ ਭਾਈਚਾਰੇ ਨੂੰ ਬਿਲੋਂਗ ਕਰਦੇ ਹਾਂ ਤੇ ਅਸੀਂ ਵੀ ਉਸ ਫੈਮਿਲੀ ਦੇ ਵਿੱਚੋਂ ਹਾਂ ਜਿਨ੍ਹਾਂ ਦਾ ਕਿ ਇਸ ਵੇਲੇ ਨਾਂ ਹੈ, ਸ਼ਾਇਦ ਤੁਸੀਂ ਜਾਣਦੇ ਹੋ, ਬਾਬਾ ਮੱਖਣ ਸ਼ਾਹ ਲਬਾਣਾ, ਜਿਹਨਾਂ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ। ਅਸੀਂ ਵੀ ਉਸ ਫੈਮਿਲੀ ਦੇ ਨਾਲ ਲਿੰਕ ਰੱਖਦੇ ਹਾਂ। ਉਹਦੇ ਵਿੱਚੋਂ ਆਉਂਦੇ ਆਪਾਂ ਕਹਿ ਦਈਏ ਵੀ ਉਸ ਕਿਰਦਾਰ ਉਹਨਾਂ ਦੇ ਨਾਲ ਹੀ ਸ਼ਾਮਲ ਆ ਜੀ, ਉਹਨਾਂ ਦੇ ਵਿੱਚੋਂ ਉਸ ਬਰਾਦਰੀ ਨੂੰ ਆਪਾਂ ਸ਼ਾਮਲ ਆ ਉਸ ਦੇ ਨਾਲ, ਠੀਕ ਹੈ ਨਾ। ਇਹ ਗੱਲਾਂ ਹੁੰਦੀਆਂ ਕਿ ਬੰਦਾ ਕਈ ਵਾਰੀ ਨਾ ਧਰਮ ਦੀ ਆੜ ਦੇ ਉੱਤੇ ਇਹੋ ਜਿਹੇ ਗਲਤ ਕੰਮ ਕਰਦਾ, ਇਹੋ ਜਿਹੀਆਂ ਠੱਗੀਆਂ, ਇਹੋ ਜਿਹੀਆਂ ਚੋਰੀਆਂ, ਇਹੋ ਜਿਹੀਆਂ ਹੇਰਾ ਫੇਰੀਆਂ, ਇਹੋ ਜਿਹੇ ਜਿਹੜੇ ਹੁਣ ਇਸ ਕਿਰਦਾਰ ਇਸ ਬੰਦੇ ਨੇ ਕੀਤਾ, ਬਹੁਤ ਹੀ ਨਿਹਾਇਤ ਨਿੰਦਣਯੋਗ ਹੈ। ਹੁਣ ਮੈਂ ਕੱਲ ਵੀ ਇਸ ਬਾਰੇ ਗੱਲ ਕੀਤੀ ਸੀ ਕਿ ਕੁਝ ਬੰਦੇ ਆਪਣੀਆਂ ਕੁਰਸੀਆਂ ਚਮਕਾਉਣ ਵਾਸਤੇ ਜਾਂ ਆਪਣਾ ਨਾਂ ਚਮਕਾਉਣ ਵਾਸਤੇ ਜਾਂ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਕੁਛ ਤੇ ਆਏ ਤੇ ਕੁਛ ਆਣਗੇ, ਕੁਛ ਨਹੀਂ ਆਏ। ਇਹ ਸਾਰੀਆਂ ਗੱਲਾਂ ਇਹ ਕਿਉਂਕਿ ਇੱਕ ਤੇ ਉਸ ਪਰਿਵਾਰ ਨਾਲ ਐਡਾ ਕੁ ਮਾੜੀ ਹਰਕਤ ਹੋ ਗਈ ਜਿਹੜੀ ਕਿ ਆਪਾਂ ਕਹਿ ਹੀ ਨਹੀਂ ਸਕਦੇ, ਜੋ ਬਿਆਨ ਹੀ ਨਹੀਂ ਕਰਦੇ ਕੀ ਹੋਇਆ। ਜਦੋਂ ਮਾੜਾ ਕਹਿ ਤਾਂ ਉਹਦੇ ਵਿੱਚ ਪਤਾ ਨਹੀਂ ਕੀ ਕੁਛ ਆ ਗਿਆ ਇਸ ਬੰਦੇ ਨੇ ਕੀਤਾ। ਹੁਣ ਉੱਥੇ ਲੋਕ ਕੁਛ ਇਹ ਕਰ ਰਹੇ ਨੇ, ਦੇਖੋ ਤੁਸੀਂ ਮੌਕੇ ਤੇ ਪੁਲਿਸ ਪਹੁੰਚ ਗਈ, ਜੇ ਜਨਤਾ ਨੂੰ ਲੱਗਾ ਜਾਂ ਅਫਸਰਾਂ ਨੂੰ, ਸੀਨੀਅਰ ਅਫਸਰਾਂ ਨੂੰ ਲੱਗਾ ਕਿ ਕੁਝ ਮੁਲਾਜ਼ਮਾਂ ਨੇ ਗਲਤੀ ਕੀਤੀ, ਉਹਨਾਂ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ।
ਹੂੰ ਹੂੰ
ਕਿਉਂਕਿ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਦੀ ਤਫਤੀਸ਼ ਹੈ, ਬੜੀ ਡੂੰਘਾਈ ਨਾਲ ਚੱਲਦੀ ਹੈ ਕਿ after all I P S, senior I P S, I G rank ਦੇ ਜਿਹੜੇ ਸਾਡੇ ਸੀਪੀ ਜਲੰਧਰ ਲੱਗੇ ਧਨਪ੍ਰੀਤ ਕੌਰ ਜੀ, ਬਹੁਤ ਸੀਨੀਅਰ ਔਰ ਸੁਲਝੇ ਹੋਏ ਔਰ ਇਮਾਨਦਾਰ ਅਫਸਰ ਨੇ।
ਹੂੰ ਹੂੰ
ਜੇ ਆਪਾਂ ਉਸ ਅਫਸਰ ਦੇ ਵਿੱਚ ਕਹੀਏ ਨਾ ਵੀ ਕਿਤੇ ਵੀ ਮਾੜਾ ਜਿਹਾ ਵੀ ਕਿਤੇ ਵੀ ਆਪਾਂ ਜਿੱਦਾਂ ਕਹਿ ਦਈਏ ਕੋਈ ਕਿਣਕੇ ਜਿੰਨਾ ਵੀ ਫਰਕ ਨਹੀਂ ਉਸ ਅਫਸਰ 'ਚ ਹੋ ਸਕਦਾ ਕਿ ਉਸ ਅਫਸਰ ਉਹ ਹੇਰਾਫੇਰੀ ਕਰ ਜੂਗਾ ਕਿਸੇ ਨਾਲ ਜਾਂ ਕਿਸੇ ਨੂੰ ਬਖਸ਼ ਦੂਗਾ।
ਹੂੰ ਹੂੰ
ਅਗਰ ਜੇ ਉਸ ਅਫਸਰ ਨੂੰ ਇਹ ਪਤਾ ਲੱਗ ਗਿਆ ਕਿ ਇਹ ਬੰਦਿਆਂ ਦੀ ਸਾਰੀ ਗਲਤੀ ਇਹਨਾਂ ਬੰਦਿਆਂ ਦੀ, ਹੋ ਸਕਦਾ ਉਹਨਾਂ ਨੂੰ, ਮੁਲਾਜ਼ਮਾਂ ਨੂੰ ਇਹ ਅਫਸਰ ਡਿਸਮਿਸ ਵੀ ਕਰ ਸਕਦੀ, ਕਿਉਂਕਿ ਸਸਪੈਂਡ ਕਰਨ ਤੋਂ ਬਾਅਦ ਤੁਸੀਂ ਸ਼ਾਇਦ ਤੁਹਾਨੂੰ ਨੋਟ ਹੋਣਾ ਪਤਾ ਹੋਏਗਾ ਕਿ ਅਫਸਰ ਨੂੰ ਸਸਪੈਂਡ ਕੀਤਾ ਜਾਂਦਾ ਹੈ।
ਹੂੰ ਹੂੰ
ਜਿਸ ਤਰ੍ਹਾਂ ਕਿ ਪਹਿਲਾਂ ਤੁਸੀਂ ਦੇਖਿਆ ਹੋਣਾ ਏਡੀਜੀਪੀ ਸਸਪੈਂਡ ਹੋਇਆ, ਸੀਪੀ ਆਪਣੇ ਸੌਰੀ ਆਪਣੇ ਜਲੰ ਆਪਣੇ ਤਰਨਤਾਰਨ ਵਾਲੇ ਐਸਐਸਪੀ ਸਸਪੈਂਡ ਹੋਏ, ਉਸ ਤੋਂ ਬਾਅਦ ਅੰਮ੍ਰਿਤਸਰ ਵਾਲੇ ਸਸਪੈਂਡ ਹੋਏ, ਤੇ ਉਸ ਤੋਂ ਇਲਾਵਾ ਅੱਜ ਵੀ ਡੀਐਸਪੀ ਦੋ ਸਸਪੈਂਡ ਕੀਤੇ।
ਹੂੰ ਜਿਹੜਾ ਜੋਤੀ ਭੰਡਾਰੀ
ਮੈਂ ਗੱਲ ਕਰਦਾ ਕਿ ਕੁਛ ਜਗ੍ਹਾ ਤੇ ਪੁਲਿਸ ਕਰ ਜਾਂਦੀ ਸਹੀ, ਤੇ ਕਈ ਵਾਰੀ ਪੁਲਿਸ ਗਲਤੀਆਂ ਸੀਨੀਅਰ ਅਫਸਰ ਕਰ ਜਾਂਦੇ ਨੇ, ਪਰ ਇਹ ਜਿਹੜਾ ਮੈਟਰ ਇਹ ਕੋਈ ਗਲਤੀ ਛੋਟੀ ਮੋਟੀ ਕਰਨ ਵਾਲਾ ਕੋਈ ਮੈਟਰ ਹੈ ਨਹੀਂ, ਕਿਉਂਕਿ ਹੁਣ ਇਨਕੁਆਇਰੀ ਹੋਣੀ, ਸਸਪੈਂਡ ਤੋਂ ਬਾਅਦ ਉਹਦੀ ਉਹਨਾਂ ਦੀ ਇਨਕੁਆਇਰੀ ਵੀ ਹੋਗੀ।
ਹੂੰ ਜੀ ਹੂੰ
ਹੁਣ ਇਨਕੁਆਇਰੀ ਦੇ ਵਿੱਚ ਕੀ ਰਿਜ਼ਲਟ ਆਂਦਾ ਇਹ ਤੇ ਲੰਮਾ ਕੰਮ ਹੈ ਨਾ।
ਜੀ
ਜਿੱਦਾਂ ਆਪਾਂ ਹੁਣ ਇਹ ਕਹਿ ਬੰਦਾ ਕਹਿ ਦਈਏ ਜਿਸ ਬੰਦੇ ਨੇ ਐਡੀ ਘਿਨਾਉਣੀ ਹਰਕਤ ਕੀਤੀ ਹੈ, ਪੁਲਿਸ ਨੇ ਉਹਨੂੰ ਫੜ ਵੀ ਲਿਆ, ਮੌਕੇ ਤੇ ਫੜਿਆ ਗਿਆ, ਸਾਰਾ ਕੁਝ ਉਹਦੇ ਕੋਲ ਬਰਾਮਦ ਹੋ ਗਿਆ, ਈਵਨ ਕਿ ਜੁਡੀਸ਼ੀਅਲ ਉਹਦਾ ਰਿਮਾਂਡ ਵੀ ਮਿਲ ਗਿਆ ਨੌ ਦਿਨ ਦਾ, ਪੁਲਿਸ ਸੌਰੀ ਪੁਲਿਸ ਰਿਮਾਂਡ ਵੀ ਮਿਲ ਗਿਆ ਉਹਨੂੰ ਨੌ ਦਿਨ ਦਾ।
ਹੂੰ ਜੀ
ਹੁਣ ਜੇ ਕੋਈ ਗੱਲਬਾਤ ਉਹ ਪੁੱਛਣ ਦਾ, ਇਹੋ ਰਿਮਾਂਡ ਲੈਣ ਦਾ ਮਤਲਬ ਇਹ ਇਕੱਲਾ ਇੰਨੇ 'ਚ ਨਹੀਂ ਸਰ ਗਿਆ ਕਿ ਉਸ ਬੰਦੇ ਨੇ ਘਿਨਾਉਣੀ ਹਰਕਤ ਕੀਤੀ, ਉੱਤੇ ਪਰਚਾ ਦੇ ਦਿੱਤਾ, ਉਹਨੂੰ ਫੜ ਲਿਆ, ਬਸ ਇਹ ਗੱਲ ਇੱਥੇ ਬੰਦ ਨਹੀਂ ਹੁੰਦੀ।
ਹੂੰ
ਇਸ ਵਾਸਤੇ ਰਿਮਾਂਡ ਲਿਆ ਜਾਂਦਾ ਹੈ ਕਿ ਕੀ ਇਸ ਬੰਦੇ ਦਾ ਪਿੱਛੇ ਤਾਂ ਨਹੀਂ ਕੋਈ ਲਿੰਕ, ਕੀ ਇਸ ਬੰਦੇ ਨੂੰ ਕਿਸੇ ਪਾਰਟੀ ਨਾਲ ਤਾਂ ਲਿੰਕ, ਕੀ ਇਸ ਬੰਦੇ ਦਾ ਕਿਸੇ ਧਰਮ ਨਾਲ ਤਾਂ ਲਿੰਕ, ਕਿ ਉਹਨਾਂ ਨੇ ਹੀ ਇਹ ਕੰਮ ਕਰਾਇਆ ਵੇ।
ਹੂੰ
ਇਨਵੈਸਟੀਗੇਸ਼ਨ ਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਹੋਰ ਤੱਥ ਕੀ ਨਿਕਲ ਕੇ ਸਾਹਮਣੇ ਆਉਂਦੇ ਨੇ, ਕਿਉਂਕਿ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਬੜਾ ਕੁਝ ਇਨਵੈਸਟੀਗੇਸ਼ਨ 'ਚ ਦੇਖਣਾ ਪੈਂਦਾ, ਬੜਾ ਕੁਝ, ਕਈ ਗੱਲਾਂ ਇਹੋ ਜਿਹੀਆਂ ਇਨਵੈਸਟੀਗੇਸ਼ਨ ਹੁੰਦੀਆਂ ਜਿਹੜੀਆਂ ਆਪਾਂ ਪਬਲਿਕਲੀ ਸ਼ੋਅ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਹੁਣ ਇਨਵੈਸਟੀਗੇਸ਼ਨ ਦੇ ਵਿੱਚ ਕਈ ਗੱਲਾਂ ਇਹੋ ਜਿਹੀਆਂ ਆ ਜਾਂਦੀਆਂ ਕਿ ਜਿਹੜੀਆਂ ਆਪਾਂ ਪਬਲਿਕਲੀ ਸ਼ੋਅ ਨਹੀਂ ਕਰ ਸਕਦੇ।
ਹੂੰ
ਇਨਵੈਸਟੀਗੇਸ਼ਨ ਇੱਕ ਸਾਡੀ ਜੋ ਵੀ ਕਹੀਏ ਵੀ ਗੁਪਤ ਪੁੱਛਗਿੱਛ ਜੋ ਵੀ ਸਾਡੀ ਹੈ, ਜਿਹੜੀ ਰਿਮਾਂਡ ਲਿਆ ਜਾਂਦਾ ਉਹ ਇਹਨਾਂ ਗੱਲਾਂ ਕਰਕੇ ਹੀ ਲਿਆ ਜਾਂਦਾ ਕਿ ਕੁਝ, ਕਿਉਂਕਿ ਜਦੋਂ ਰਿਮਾਂਡ ਲਿਆ ਉਹਦੇ ਰਿਮਾਂਡ ਦੇ ਵਿੱਚ ਅਸੀਂ ਖਰੇ ਕੀ ਕੁਝ ਲਿਖ ਕੇ ਦਿੱਤਾ ਹੁੰਦਾ, ਜੱਜ ਸਾਹਿਬ ਨੂੰ ਪਤਾ ਜਾਂ ਸਾਨੂੰ ਪਤਾ ਹੁੰਦਾ ਵੀ ਅਸੀਂ ਕਾਹਦੇ ਵਾਸਤੇ ਰਿਮਾਂਡ ਮੰਗਿਆ। ਹੁਣ ਉਸ ਨੌ ਦਿਨ ਦਾ ਰਿਮਾਂਡ ਮੰਗਿਆ ਤੇ ਮੇਰੇ ਅੱਠ ਦਿਨ ਦਾ ਦਿੱਤਾ ਸ਼ਾਇਦ।
ਜੀ ਜੀ ਨਹੀਂ, ਦਸ ਦਸ ਦਿਨ ਦਾ ਮੰਗਿਆ ਸੀ, ਨੌ ਦਿਨ ਦਾ
ਉਸ ਰਿਮਾਂਡ ਦੇ ਦਸ ਦਿਨ ਦਾ ਮੰਗਿਆ ਸੀ, ਨੌ ਦਿਨ ਦਾ ਦਿੱਤਾ, ਮੈਂ ਮਤਲਬ ਇੰਨਾ ਕੁ ਫਰਕ ਸੀ ਮੇਰਾ ਘਰ, ਹਾਂ ਦਸ ਦਿਨ ਦਾ ਮੰਗਿਆ ਸੀ, ਨੌ ਦਿਨ ਦਾ ਦਿੱਤਾ। ਹੁਣ ਨੌ ਦਿਨ ਉਹਨੂੰ ਬਿਠਾ ਕੇ ਕਿਤੇ ਉਹਦੀ ਸੇਵਾ ਤਾਂ ਨਹੀਂ ਕਰਨੀ ਹੈਗੀ ਜਿਹੜੀ ਪੁਲਿਸ ਨੇ ਉਹਨੂੰ ਬਿਠਾ ਲੈਣਾ ਆਪਣੇ ਕੋਲ। ਉਹ ਨੌ ਦਿਨਾਂ ਵਿੱਚ ਉਹਦੀ ਇਹੋ ਹੀ ਪੁੱਛ ਪੜਤਾਲ ਹੋਣੀ ਹੈ, ਕਿਉਂਕਿ ਜਲੰਧਰ ਜ਼ਿਲ੍ਹਾ ਬੜਾ ਵੱਡਾ ਹੈ, ਇਸ ਜ਼ਿਲ੍ਹੇ ਵਿੱਚ ਕਿੰਨੇ ਅਫਸਰ ਤੈਨਾਤ ਨੇ, ਸ਼ਾਇਦ ਤੁਹਾਨੂੰ ਪਤਾ ਹੀ ਹੈ, ਕਿੰਨੇ ਡੀਸੀਪੀ ਤੈਨਾਤ ਨੇ, ਕਿੰਨੇ ਏਡੀਸੀਪੀ ਤੈਨਾਤ, ਕਿੰਨੇ ਸੀਪੀ ਏਸੀਪੀ ਤੈਨਾਤ ਨੇ, ਕਿੰਨੇ ਅਫਸਰ ਤੈਨਾਤ ਨੇ।
ਹੂੰ
ਇਹ ਕੋਈ ਇੱਕ ਤੇ ਗੱਲ ਹੈ ਨਹੀਂ ਵੀ ਹਰਿੰਦਰ ਸਿੰਘ ਗਿੱਲ ਨੂੰ ਦੇਤੀ ਤੇ ਉਹਦੀ ਤਸੱਲੀ ਦੇ ਨਾਲ ਸਾਰੇ ਹੋਣਗੇ, ਕਿਉਂਕਿ ਇਹਨਾਂ ਅਫਸਰਾਂ ਦੇ ਵਿੱਚ ਇਹਦੇ ਵਿੱਚ ਕਿੰਨੇ ਕਿੰਨੇ ਅਫਸਰਾਂ ਨੇ ਕੀ ਕੀ ਇਨਕੁਆਇਰੀ ਕਰਨੀ, ਹਰ ਇੱਕ ਅਫਸਰ ਨੇ ਜਿੱਦਾਂ ਕਹਿ ਦਈਏ ਵੀ ਇੱਕ ਇੱਕ ਡਿਟੇਲ ਚਿੱਠੀ ਬਣਾ ਕੇ ਰੱਖ ਲਈ ਹੈ ਵੀ ਡਿਊਟੀ ਲਾਈ ਸੀਪੀ ਸਾਹਿਬ ਨੇ ਉਹਨਾਂ ਦੀ ਇਨਕੁਆਇਰੀ, ਕਿਉਂਕਿ ਸੀਪੀ ਸਾਹਿਬ ਆਪ ਵੀ ਇਸ ਕੇਸ ਦੀ ਪੂਰੀ ਪੈਰਵਾਈ ਕਰ ਰਹੇ। ਉਹਨਾਂ ਅਫਸਰਾਂ ਦੀ ਇਹ ਡਿਊਟੀ ਲਾਈ ਹੈ ਵੀ ਤੂੰ ਆਹ ਫਲਾਣੇ ਨੇ, ਤੂੰ ਐ ਇਨਵੈਸਟੀਗੇਸ਼ਨ, ਤੂੰ ਐ ਇਨਵੈਸਟੀਗੇਸ਼ਨ, ਤੂੰ ਐ ਇਨਵੈਸਟੀਗੇਸ਼ਨ ਕਰਨੀ। ਇਹ ਕੋਈ ਇਕੱਲੇ ਬੰਦਾ ਇਸ ਕਰਕੇ ਨੌ ਦਿਨ ਦਾ ਰਿਮਾਂਡ ਲਿਆ ਹੁੰਦਾ, ਬੁਲਾ ਕੇ ਮੀਟਿੰਗ ਕੀਤੀ ਜਾਂਦੀ ਬਕਾਇਦਾ ਸੀਨੀਅਰ ਅਫਸਰਾਂ ਦੀ, ਹਾਂ ਵੀ ਇਸ ਮੈਟਰ ਦੇ ਵਿੱਚ ਤੁਸੀਂ ਕੀ ਕੀ ਵਿਚਾਰ ਦਿੰਦੇ ਆਪਣੇ ਵਿੱਚ ਕੀ ਕੀ, ਕਿਉਂਕਿ ਇਹ ਸਾਰੀਆਂ ਗੱਲਾਂ ਬੜੀ ਲੰਮੀ ਪੁਲਿਸ ਦੀ ਇਨਵੈਸਟੀਗੇਸ਼ਨ ਹੁੰਦੀ, ਕੋਈ ਛੋਟੀ ਜਿਹੀ ਇਨਵੈਸਟੀਗੇਸ਼ਨ ਨਹੀਂ ਜਿਹੜਾ ਨਾ ਹੋਇਆ। ਜੇ ਹੁਣ ਇਸ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਪੋਲੀਟੀਕਲ ਲੀਡਰ ਆ ਕੇ ਪੁਲਿਸ ਦੇ ਇਨਵੈਸਟੀਗੇਸ਼ਨ ਦੇ ਵਿੱਚ ਦਖਲਅੰਦਾਜ਼ੀ ਕਰਦਾ, ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਉਹ ਆਪਣੀ ਕੁਰਸੀ ਚਮਕਾਉਣ ਵਾਸਤੇ ਆਇਆ, ਆਪਣੀ ਸਿਆਸਤ ਚਮਕਾਉਣ ਵਾਸਤੇ ਆਇਆ।
ਹੂੰ ਹੂੰ ਹੂੰ
ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਜਦੋਂ ਸ਼ੱਕ ਹੋਵੇ, ਪੁਲਿਸ ਦੀ ਇਨਵੈਸਟੀਗੇਸ਼ਨ ਕੰਪਲੀਟ ਹੋਵੇ, ਤੁਹਾਨੂੰ ਸ਼ੱਕ ਹੋਵੇ, ਤੁਸੀਂ ਫਿਰ ਪੁਲਿਸ ਨੂੰ ਚੈਲੰਜ ਕਰੋ ਵੀ ਆਹ ਅਸੀਂ ਮੰਗਦੇ ਸੀ, ਤੁਸੀਂ ਆਹ ਨਹੀਂ ਸਾਨੂੰ ਦਿੱਤਾ, ਆਹ ਅਸੀਂ ਕਹਿੰਦੇ ਸੀ, ਤੁਸੀਂ ਆਹ ਨਹੀਂ ਪੁੱਛਿਆ। ਫਿਰ ਤੇ ਬਣਦਾ ਵੀ ਹਾਂ ਅਫਸਰਾਂ ਨੂੰ, ਫਿਰ ਮੈਂ ਵੀ ਉਹਨਾਂ ਦੇ ਨਾਲ ਖੜਦਾ, ਮੈਂ ਕੋਈ ਪੁਲਿਸ ਦਾ ਸਾਥ ਨਹੀਂ ਦਿੰਦਾ, ਮੈਂ ਮੈਂ ਤਾਂ ਖੁਦ ਮਹਿਕਮੇ ਦਾ ਸਤਾਇਆ, ਮੈਂ ਪੁਲਿਸ ਦਾ ਕਿਉਂ ਸਾਥ ਦਿਆਂਗਾ? ਪਰ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਮੈਂ ਉਹਦੇ ਵਿੱਚ ਬਿਲਕੁਲ ਮੈਂ ਪੁਲਿਸ ਦੇ ਨਾਲ ਸਹਿਮਤ ਹਾਂ।
ਅੱਛਾ, ਇੱਕ ਇੱਕ ਇਲਜ਼ਾਮ ਵਾਰ-ਵਾਰ ਲੱਗ ਰਿਹਾ ਗੋਤਰਾ ਸਾਹਿਬ, ਤੁਸੀਂ ਪੁਲਿਸ ਦੀ ਗੱਲ ਕਰ ਹੀ ਦਿੱਤੀ ਹੈ, ਮੈਂ ਪੁੱਛਣਾ ਚਾਹੁੰਦਾ ਹਾਂ ਕਿਉਂਕਿ ਜਿੰਨੇ ਵੀ ਪੋਲੀਟੀਸ਼ੀਅਨਸ ਉੱਥੇ ਪਹੁੰਚੇ, ਜਿਹੜੇ ਵੀ ਸਿਆਸਤਦਾਨ ਪਹੁੰਚੇ, ਈਵਨ ਜਿਹੜੇ ਆਸ-ਪਾਸ ਦੇ ਲੋਕ ਵੀ ਨੇ, ਉਹਨਾਂ ਦੇ ਜ਼ੁਬਾਨ ਤੇ ਇੱਕ ਇਲਜ਼ਾਮ ਹੈਗਾ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਜਾਣ ਬੁੱਝ ਕੇ ਕਿਸੇ ਦਸਤਖਤ ਕਰਾਉਣਾ ਚਾਹੁੰਦੇ ਆ ਪਰਿਵਾਰ ਦਾ, ਕਿਸੇ ਬਿਆਨ ਦੇ ਉੱਤੇ ਦਸਤਖਤ ਕਰਾਉਣਾ ਚਾਹੁੰਦੇ ਆ, ਜਾਂ ਉਹਨਾਂ ਦੇ ਬਿਆਨ ਨੂੰ, ਪਰਿਵਾਰ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਥੋਂ ਤੱਕ ਵੀ ਇਲਜ਼ਾਮ ਲੱਗ ਰਹੇ ਆ।
ਜਦੋਂ ਮੈਂ ਤੁਹਾਨੂੰ ਇੱਕੋ ਗੱਲ ਕਹਿ ਗਿਆ, ਜਦੋਂ ਜਿਸ ਬੰਦਿਆਂ ਨੇ ਸਿਆਸਤ ਚਮਕਾਣੀ ਉਹਨਾਂ ਨੇ ਕੋਈ ਵੀ ਪੁਲਿਸ ਤੇ ਬਲੇਮ ਲਾ ਦੇਣਾ, ਠੀਕ ਹੈ ਨਾ, ਪੁਲਿਸ ਤੇ ਕੋਈ ਵੀ ਬਲੇਮ ਲਾ ਦੇਣਾ ਵੀ ਪੁਲਿਸ ਨੂੰ ਕਹਿਣਾ ਹੀ ਹੈ ਵੀ ਸਾਡੇ ਕੋਲ ਸਾਈਨ ਕਰ।
ਜੀ।
ਪੁਲਿਸ ਨੇ ਯਾਰ ਕੀ ਸਾਈਨ ਕਰਾਣੇ, ਬੰਦਾ ਤੁਸੀਂ ਜੋ ਉਸ ਬੰਦੇ ਨੇ ਮਾਰ ਘਿਨਾਉਣੀ ਹਰਕਤ ਕੀਤੀ, ਬੰਦਾ ਉਹ ਫੜਿਆ ਗਿਆ, ਜਿਨ੍ਹਾਂ ਦੇ ਜਿਨ੍ਹਾਂ ਦੇ ਨਾਲ ਹੋਇਆ ਉਹਨਾਂ ਵਿਚਾਰਿਆਂ ਨੂੰ ਪਤਾ ਸਾਰਾ ਕੁਝ ਕੀ ਸਾਡੇ ਨਾਲ ਹੋਇਆ, ਕੀ ਉਹਨਾਂ ਕੋਲ ਸਾਈਨ ਕਰਾ ਲੇਗਾ ਦੱਸੋ ਮੈਨੂੰ। ਇੱਕ ਮੈਂ ਆਮ ਜਨਤਾ ਨੂੰ ਪੁੱਛਦਾ ਕਿ ਪੁਲਿਸ ਕੀ ਸਾਈਨ ਕਰਾ ਲੇਗੀ? ਪੁਲਿਸ ਇਹ ਸਾਈਨ ਕਰਾ ਲੇਗੀ ਵੀ ਇਸ ਬੰਦੇ ਨੂੰ ਛੱਡ ਦਈਏ, ਤੁਸੀਂ ਲਿਖ ਕੇ ਦਿਓ, ਇਹ ਗੱਲ ਬਣਦੀ ਆ? ਐਵੇਂ ਨਾ ਆਪਣੀ ਸਿਆਸਤ ਚਮਕਾਓ। ਮੈਂ ਜਿੰਨੇ ਵੀ ਜਿਹੜੇ ਲੋਕਾਂ ਨੂੰ ਕਹਿੰਦਾ, ਜਿੰਨੇ ਵੀ ਕਹਿੰਦੇ ਨੇ, ਪੁਲਿਸ ਨੂੰ ਆਪਣੀ ਇਨਵੈਸਟੀਗੇਸ਼ਨ ਇੰਡੀਪੈਂਡੈਂਟ ਕਰਨ ਦਿਓ, ਨਾ ਆਪਣੀ ਸਿਆਸਤ ਵਿੱਚ ਆਓ, ਨਾ ਇਹਨੂੰ ਚਮਕਾਓ। ਇਹ ਇਹ ਕੋਈ ਜ਼ਿਆਦਾ ਬਹੁਤ ਵਧੀਆ ਗੱਲ ਨਹੀਂ ਤੁਹਾਡੇ ਵਾਸਤੇ ਵੀ ਜੇ ਪੁਲਿਸ ਦੀ ਤੁਸੀਂ ਇਹ ਇਨਵੈਸਟੀਗੇਸ਼ਨ ਦੇ ਵਿੱਚ ਦਖਲਅੰਦਾਜ਼ੀ ਦਿੰਦੇ ਹੋ। ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨ ਦਿਓ, ਜਦੋਂ ਉਹਨਾਂ ਦੀ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਹੈ ਫਿਰ ਤੁਸੀਂ ਉਸ ਇਨਵੈਸਟੀਗੇਸ਼ਨ ਤੋਂ ਬਾਅਦ ਤੁਸੀਂ ਜੇ ਸੈਟੀਸਫਾਈ ਨਹੀਂ, ਫਿਰ ਤੁਸੀਂ ਪੁਲਿਸ ਨੂੰ ਚੈਲੰਜ ਕਰੋ ਕਿ ਅਸੀਂ ਪੁਲਿਸ ਤੋਂ ਸੈਟੀਸਫਾਈ ਨਹੀਂ, ਅਸੀਂ ਪੁਲਿਸ ਕੋਲੋਂ ਆਹ ਮੰਗਦੇ ਸੀ, ਸਾਨੂੰ ਪੁਲਿਸ ਨੇ ਆਹ ਨਹੀਂ ਦਿੱਤੀ, ਜਾਂ ਅਸੀਂ ਪੁਲਿਸ ਕੋਲੋਂ ਆਹ ਇਨਵੈਸਟੀਗੇਸ਼ਨ ਮੰਗਦੇ ਸੀ, ਸਾਨੂੰ ਪੁਲਿਸ ਨੇ ਇਸ ਦੇ ਵਿੱਚ ਸਾਥ ਨਹੀਂ ਦਿੱਤਾ। ਨਹੀਂ ਤੇ ਜੇ ਤੁਸੀਂ ਇਨਵੈਸਟੀਗੇਸ਼ਨ ਪੁਲਿਸ ਦੀ ਸਾਥ ਨਹੀਂ ਦਿਓਗੇ ਤੇ ਨੈਚੁਰਲੀ ਗੱਲ ਪੁਲਿਸ ਨੇ ਕਿਹਾ ਵੀ ਸਾਥ ਨਹੀਂ ਸਾਡੇ ਦੇ ਰਹੇ ਪੁਲਿਸ ਨੇ, ਤੇ ਨੈਚੁਰਲੀ ਗੱਲ ਕਹਿਣਾ ਹੀ ਹੈ। ਜਦੋਂ ਆਪਾਂ ਦਖਲਅੰਦਾਜ਼ੀ ਕਰਾਂਗੇ, ਤੁਸੀਂ ਉਹ ਪੁਲਿਸ ਨੂੰ ਸਾਰੀ ਕੰਪਲੀਟ ਇਨਵੈਸਟੀਗੇਸ਼ਨ ਹੋਣ ਦਿਓ, ਸਾਰਾ ਕੁਝ ਕੀ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ, ਤੁਹਾਡੇ ਸਾਰਾ ਕੁਝ ਸਾਹਮਣੇ ਆ।
ਵੈਸੇ ਇਹ ਵੀ ਇਹ ਵੀ ਇੱਕ ਇਲਜ਼ਾਮ ਖੜਾ ਹੋਇਆ ਸੀ ਇਸ ਪੂਰੇ ਮੈਟਰ ਦੇ ਵਿੱਚ, ਕਹਿੰਦੇ ਕਿ ਪੁਲਿਸ ਵਾਲੇ ਜਿਹੜੇ ਆ ਉਹ ਉਸ ਵਿਕਟਮ ਦੇ, ਰਿਪੀਟ ਰਿਪੀਟ ਕਰਦਾ ਵਾ, ਕੱਟੀ ਨਾ ਜੇ, ਵੈਸੇ ਇਹ ਵੀ ਇੱਕ ਸਵਾਲ ਖੜਾ ਹੋ ਰਿਹਾ ਸੀ, ਇਹ ਵੀ ਇੱਕ ਇਲਜ਼ਾਮ ਲੱਗ ਰਿਹਾ ਸੀ ਕਿ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਨੇ, ਉਸ ਅਕਿਊਜ਼ਡ ਦੇ ਘਰ ਜਾਂਦੇ ਆ, ਉਸ ਮੁਲਜ਼ਮ ਦੇ ਘਰ ਜਾਂਦੇ ਆ ਔਰ ਉੱਥੇ ਜਾ ਕੇ ਕਹਿੰਦੇ, ਇੱਥੋਂ ਤੱਕ ਵੀ ਗੱਲਾਂ ਹੋਈਆਂ ਕਿ ਚਾਹ ਪਾਣੀ ਵੀ ਛਕਿਆ ਗਿਆ। ਇਹ ਇਹਦੀ ਇਸ ਇਸ ਇਲਜ਼ਾਮ ਦੀ ਇੰਟੈਂਸਿਟੀ ਕੀ ਸਮਝਦੇ ਹੋ ਤੁਸੀਂ?
ਮੈਂ ਸ਼ਾਇਦ ਕੱਲ ਤੁਹਾਨੂੰ ਦੱਸਿਆ ਸੀ ਕਿ ਸਾਡੇ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬੜੇ ਤਰੀਕੇ ਨੇ। ਕੋਈ ਪੁਲਿਸ ਨੇ ਜਦੋਂ ਕੋਈ ਕਿਸੇ ਕਿਸੇ ਹਰ ਇੱਕ ਪੁਲਿਸ ਨੇ, ਹਰ ਇੱਕ ਅਫਸਰ ਨੇ ਆਪਣੇ ਆਪਣੀ ਇਨਵੈਸਟੀਗੇਸ਼ਨ ਕਰਨੀ, ਪਰ ਉਸ ਇਨਵੈਸਟੀਗੇਸ਼ਨ ਤੋਂ ਆਪਾਂ ਕਹਿ ਦਈਏ ਪਬਲਿਕ ਜਾਂ ਪਰਿਵਾਰ ਸਹਿਮਤ ਨਹੀਂ ਸੀ, ਜਾਂ ਸਾਡੇ ਅਫਸਰਾਂ ਨੂੰ ਉਹ ਇਨਵੈਸਟੀਗੇਸ਼ਨ ਗਲਤ ਲੱਗੀ, ਉਹਨਾਂ ਨੇ ਸਸਪੈਂਡ ਕਰਤਾ। ਸਸਪੈਂਡ ਕਰਨ ਤੋਂ ਬਾਅਦ ਉਹਦੀ ਇਨਕੁਆਇਰੀ ਵੀ ਉਹਨਾਂ ਦੀ ਚੱਲ ਰਹੀ ਹੈ। ਹੋ ਸਕਦਾ ਉਹਨਾਂ ਤੇ ਕਿਹੜੀ ਕਾਰਵਾਈ ਹੋਏ, ਉਹ ਤੇ ਅਫਸਰਾਂ, ਸੀਨੀਅਰ ਅਫਸਰਾਂ ਨੇ ਦੇਣਾ। ਜੇ ਉਹਨਾਂ ਨੂੰ ਗਲਤ ਲੱਗਾ ਤੇ ਸਸਪੈਂਡ ਕੀਤਾ, ਕਿਸੇ ਦੇ ਕਹਿਣ ਤੇ ਸਸਪੈਂਡ, ਜੋ ਉਹਨਾਂ ਨੂੰ ਅਫਸਰਾਂ ਨੂੰ ਗਲਤ ਲੱਗਾ, ਜੋ ਜਨਤਾ ਦੀ ਆਵਾਜ਼ ਸੀ ਵੀ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਤੁਰੰਤ ਉਸੇ ਵੇਲੇ ਸਸਪੈਂਡ ਕੀਤਾ। ਕਿਉਂਕਿ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਹੈ ਜਿਹੜੀਆਂ ਪੁਲਿਸ ਆਪਣੇ ਹਿਸਾਬ ਨਾਲ, ਹਰ ਇੱਕ ਆਈਓ ਦੀ ਜਾਂ ਤਫਤੀਸ਼ੀ ਦੀ ਆਪਣੀ ਆਪਣੀ ਜਿਹੜੀ ਉਹ ਇਨਵੈਸਟੀਗੇਸ਼ਨ ਦੇ ਤਰੀਕੇ ਨੇ, ਉਸ ਵਿੱਚ ਜੇ ਅਫਸਰਾਂ ਨੂੰ ਗਲਤ ਲੱਗੀ ਉਹਦੀ ਇਨਵੈਸਟੀਗੇਸ਼ਨ ਤੇ ਅਫਸਰਾਂ ਨੇ ਸਸਪੈਂਡ ਕਰਤਾ ਉਹਨੂੰ। ਹੋਰ ਇਨਕੁਆਇਰੀ ਉਹਦੀ ਚੱਲਦੀ ਪਈ, ਕੀ ਇਨਕੁਆਇਰੀ ਦੇ ਵਿੱਚ ਇਹਦਾ ਰਿਜ਼ਲਟ ਦੇਣਾ ਹੈ ਤੇ ਬਾਅਦ ਦੀ ਗੱਲ ਨਾ, ਅਫਸਰਾਂ ਨੇ ਕੀ ਨਿਕਲਦਾ, ਕੀ ਗੱਲਬਾਤ, ਕੀ ਉਹ ਜਵਾਬ ਦਿੰਦਾ, ਉਹਨੂੰ ਪੁੱਛਿਆ ਜਾਏਗਾ ਵੀ ਤੂੰ ਆਹ ਕਾਰ ਕਰ ਰਿਹਾ ਸੀ ਕੀ ਵਾਲਾ, ਜੋ ਵੀ ਗੱਲਾਂ ਇਨਵੈਸਟੀਗੇਸ਼ਨ, ਜੋ ਵੀ ਪੁੱਛ ਪੜਤਾਲ ਉਹਦੀ ਬਾਅਦ ਦੀ ਹੋਏਗੀ ਇਹ ਗੱਲਾਂ। ਪਰ ਉਹਦੇ ਵਿੱਚ ਮੈਂ ਇੱਕੋ ਗੱਲ ਕਰਦਾ ਨਾ ਵੀ ਜਿਹੜੀਆਂ ਗੱਲਾਂ ਵਾਰ-ਵਾਰ ਕਹਿੰਦੇ ਜੇ ਪੁਲਿਸ ਐਡੀ ਵਧੀਆ ਇਨਵੈਸਟੀਗੇਸ਼ਨ ਕਰਦਾ, ਬੰਦਾ ਫੜ ਲਿਆ ਪੁਲਿਸ ਨੇ, ਰਿਮਾਂਡ ਲੈ ਲਿਆ, ਰਿਮਾਂਡ ਉਹਨੂੰ ਕੋਈ ਇੱਥੇ ਸੇਵਾ ਤੇ ਕਰਨ ਵਾਸਤੇ ਲਿਆ ਨਹੀਂ, ਉਹਦੀ ਸੇਵਾ ਕਰਨੀ। ਮੈਂ ਤਾਂ ਇੱਕ ਗੱਲ ਕਹਿਣਾ, ਹੁਣ ਤੇ ਉਹਦੀ ਸਰਵਿਸ ਹੋਏਗੀ, ਸੇਵਾ ਦੀ ਜਗ੍ਹਾ ਵੀ ਜੋ ਜੋ ਕੁਝ ਦੱਸੇਗਾ।
ਔਰ ਗੋਤਰਾ ਸਾਹਿਬ, ਇੱਕ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਆ, ਪੋਸਕੋ ਐਕਟ ਜਿਹੜਾ ਲਾਇਆ ਗਿਆ ਹੈ ਇਸ ਵਿੱਚ, ਉਹਦੇ ਆਧਾਰ ਦੇ ਉੱਤੇ ਹੁਣ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ। ਜੇ ਆਪਾਂ ਪੋਸਕੋ ਐਕਟ ਨੂੰ ਧਿਆਨ ਨਾਲ ਦੇਖੀਏ, ਮੈਂ ਪੱਤਰਕਾਰਾਂ ਦਾ ਵੀ ਇੱਕ ਜੋ ਹਜੂਮ ਹੈਗਾ ਹੈ, ਜਿਸ ਤਰ੍ਹਾਂ ਇਹਨੂੰ ਡੀਲ ਕਰਦਾ ਪਿਆ, ਇਹਨੂੰ ਕਵਰ ਕਰਦਾ ਪਿਆ, ਇਸ ਬਾਰੇ ਗੱਲ ਕਰਨਾ ਚਾਹੁੰਦਾ। ਤਸਵੀਰਾਂ ਸਾਹਮਣੇ ਆ ਗਈਆਂ ਬੱਚੀ ਦੇ ਉਸ ਅਵਸਥਾ ਦੇ ਵਿੱਚ, ਬੱਚੀ ਦੀਆਂ ਫੋਟੋਆਂ, ਵੀਡੀਓ ਸਾਹਮਣੇ ਆ ਗਈਆਂ, ਪਰਿਵਾਰਕ ਜੀਆਂ ਦੇ ਨਾਲ ਗੱਲਾਂ ਬਾਤਾਂ, ਈਵਨ ਫੋਟੋਜ਼ ਹੀ ਨਸ਼ਰ ਹੋ ਗਈਆਂ। ਕੀ ਇਹ ਜਾਇਜ਼ ਮੰਨਣਾ ਚਾਹੀਦਾ ਇਹਨੂੰ?
ਨਹੀਂ, ਇਹ ਮਤਲਬ ਗੱਲ ਕਰਦਾ ਵੀ ਜਦੋਂ ਪੁਲਿਸ ਤੇ ਜਦੋਂ ਪੁਲਿਸ ਨੇ ਸਾਰਾ ਕੁਝ ਇਨਵੈਸਟੀਗੇਸ਼ਨ ਕਰ ਰਹੀ, ਨੌ ਦਿਨ ਦਾ ਰਿਮਾਂਡ ਲੈ ਰਿਹਾ, ਕੱਲੀ ਇਹ ਇਸ ਗੱਲ ਤਾਂ ਨਹੀਂ ਹੋ ਗਿਆ ਵੀ ਇੱਥੇ ਆਪਾਂ ਛੱਡ ਦਿੱਤਾ ਜਾਵੇ। ਮੈਂ ਤੁਹਾਨੂੰ ਸ਼ਾਇਦ ਅੱਗੇ ਕਹਿ ਕੇ ਹਟਿਆ ਕਿ ਇਹਦੀ ਡੀਪਲੀ ਇਨਕੁਆਇਰੀ ਹੋਣੀ ਹੈ ਕਿ ਬੰਦਾ ਗਾਤਰਾ ਪਾਇਆ ਸੀ, ਅੰਮ੍ਰਿਤ ਛਕਿਆ ਸੀ, ਕੀ ਬੰਦਾ ਇਹ ਸਹੀ ਹੈ ਕਿ ਨਹੀਂ। ਪਹਿਲੀ ਗੱਲ ਤੇ ਇਹ ਕਲੀਅਰ ਹੋਣੀ ਹੈ। ਦੂਜੀ ਗੱਲ, ਕੀ ਕਿਸੇ ਕਿਤੇ ਪਾਰਟੀ ਦਾ, ਕਿਸੇ ਸੰਸਥਾ ਦੇ, ਕਿਸੇ ਜਾਣਬੁੱਝ ਕੇ ਨਹੀਂ ਕਰਾ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਜਿਹੜਾ ਆਪਣਾ ਰਿਮਾਂਡ ਲਿਆ, ਇਹਦੇ ਵਿੱਚ ਇਹੋ ਕਲੀਅਰ ਹੋਣੀਆਂ। ਜਿਹੜਾ ਤੇ ਬਾਕੀ ਤੇ ਗੱਲਾਂ ਜਿਹੜੀਆਂ ਐਵੇਂ ਪੁਲਿਸ ਨੇ ਜਾਂ ਸਿਆਸਤ ਨੇ ਜਾਂ ਕਿਸੇ ਨੇ ਦੂਜੇ ਅਫਸਰਾਂ ਨੇ ਜਾਂ ਇੱਧਰ ਉੱਧਰ ਕਹਿ ਦਈਏ ਵੀ ਐਵੇਂ ਚਮਕਾਉਣ ਵਾਸਤੇ ਆਪਣਾ ਨਾਂ ਜੀ ਮੈਂ ਆਹ ਕਰਤਾ, ਮੈਂ ਕਰਤਾ। ਗੱਲ ਇਹ ਹੈ ਵੀ ਪੁਲਿਸ ਦੀ ਪਹਿਲਾਂ ਇਨਕੁਆਇਰੀ ਕੰਪਲੀਟ ਹੋਣ ਤੋਂ ਬਾਅਦ ਮੈਂ ਕਿਸੇ ਗੱਲ ਦਾ ਜਵਾਬ ਦੇ ਸਕਦਾ।
ਵੈਸੇ ਬੜੀ ਹੈਰਾਨੀ ਹੁੰਦੀ ਹੈ ਕਿਉਂਕਿ ਜੋ ਜੋ ਗੱਲਾਂ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ, ਕਿਸੇ ਨੇ ਇਸ ਗੱਲ ਦੀ ਉਡੀਕ ਨਹੀਂ ਕੀਤੀ ਕਿ ਆਖਿਰਕਾਰ ਸਰਕਾਰੀ ਦਸਤਾਵੇਜ਼ ਕੀ ਕਹਿੰਦੇ ਆ, ਚੈੱਕਅਪਸ ਜਿਹੜੇ ਹੋ ਰਹੇ ਆ ਬੱਚੀ ਦੇ, ਫੋਰੈਂਸਿਕ ਟੈਸਟਸ ਹੋ ਰਹੇ ਆ ਜਾਂ ਮੈਡੀਕਲ ਜਿਹੜੇ ਕਰਵਾਏ ਜਾ ਰਹੇ, ਉਹਦੇ ਵਿੱਚ ਕੀ ਆਇਆ ਹੋਵੇਗਾ ਜਾਂ ਕੀ ਹੋ ਸਕਦਾ ਹੈ। ਉਸ ਤੋਂ ਪਹਿਲਾਂ ਹੀ ਇਸ ਨੂੰ ਇੱਕ ਬੜੇ ਵੱਖਰੇ ਲੈਵਲ ਦੇ ਉੱਤੇ ਐਸਕੇਲੇਟ ਕਰ ਦਿੱਤਾ ਗਿਆ ਇਸ ਪੂਰੇ ਮਾਮਲੇ ਨੂੰ। ਤੁਸੀਂ ਐ ਨਹੀਂ ਸਮਝਦੇ?
ਮੈਂ ਤਾਂ ਕਹਿਣਾ ਪਿਆ ਵੀ ਲਾਸਟ ਵਿੱਚ ਆ ਕੇ ਨਾ ਜੇ ਪੁਲਿਸ ਚੰਗਾ ਕੰਮ ਕਰ ਲੇਣਾ, ਮੈਂ ਕਹਿੰਦਾ ਵੀ ਕਿਸੇ ਮੰਤਰੀ ਨੇ ਆ ਕੇ ਮੈਨੂੰ ਦੱਸਿਆ ਜਾਵੇ ਵੀ ਪੁਲਿਸ ਨੇ ਚੰਗਾ ਕੰਮ ਕੀਤਾ, ਉਹਨੂੰ ਇਨਾਮ ਦਿੱਤਾ ਹੈ।
ਪੁਲਿਸ ਨੂੰ ਬਦਨਾਮ ਕਰਨ ਵਾਸਤੇ ਮਿੰਟ 'ਚ ਜਿੰਦਾਬਾਦ ਪੰਜਾਬ ਪੁਲਿਸ ਜਿੰਦਾਬਾਦ, ਮੁਰਦਾਬਾਦ ਦੀ ਪੰਜਾਬ ਪੁਲਿਸ ਮੁਰਦਾਬਾਦ ਆ, ਇਹ ਨਾਰੇ ਤੁਸੀਂ ਪਹਿਲਾਂ ਲਾ ਦਿਓ। ਅਜੇ ਪੁਲਿਸ ਦੀ ਮੈਂ ਇੱਕੋ ਗੱਲ ਕਹਿਣਾ, ਪੁਲਿਸ ਦੀ ਇਨਕੁਆਇਰੀ ਕੰਪਲੀਟ ਹੋ ਲੈਣ ਦਿਓ। ਹੁਣ ਕਈ ਗੱਲਾਂ ਜਿੱਦਾਂ ਦੱਸਿਆ ਤੁਸੀਂ ਕੁੜੀ ਦੇ ਬਾਰੇ, ਜੋ ਜੋ ਕੁਝ ਵੀ ਆਇਆ, ਜੋ ਕੁਝ ਵੀ ਆਇਆ, ਅਜੇ ਉਹਦੀ ਸਾਰੀਆਂ ਰਿਪੋਰਟਾਂ ਤੇ ਆ ਲੈਣ ਦਿਓ ਯਾਰ। ਰਿਪੋਰਟਾਂ ਆਉਣ ਤੋਂ ਬਾਅਦ ਤੁਸੀਂ ਕਹੋ ਵੀ ਯਾਰ ਇਨਵੈਸਟੀਗੇਸ਼ਨ ਪੁਲਿਸ ਦੀ ਕੰਪਲੀਟ ਹੋਈ ਹੈ, ਪੁਲਿਸ ਦੀ ਆਹ ਜਿਹੜੀ ਰਿਪੋਰਟ ਆਈ, ਪੁਲਿਸ ਦੀ ਆਹ ਗਲਤ ਹੈ ਸਹੀ, ਫੇਰ ਤੁਸੀਂ ਗੱਲ ਕਰੋ। ਸਰਕਾਰੀ ਰਿਪੋਰਟਾਂ ਦਾ ਹਜੇ ਰਿਜ਼ਲਟ ਆਇਆ ਨਹੀਂ ਤੇ ਤੁਸੀਂ ਪਹਿਲਾਂ ਕਹੀ ਜਾਓ ਜੀ ਪੁਲਿਸ ਮੁਰਦਾਬਾਦ ਜੀ, ਪੁਲਿਸ ਸਹੀ ਇਨਵੈਸਟੀਗੇਸ਼ਨ। ਕਿੱਦਾਂ ਮੈਂ ਕਹਦਾ? ਮੈਂ ਬਿਲਕੁਲ ਨਹੀਂ ਕਹਿੰਦਾ, ਮੈਂ ਕਹਿੰਦਾ ਪੁਲਿਸ ਸਹੀ ਇਨਵੈਸਟੀਗੇਸ਼ਨ ਕਰ ਰਹੀ ਹੈ, ਪੁਲਿਸ ਨੂੰ ਸਭ ਕੁਝ ਸਹੀ ਕਰ ਰਹੀ। ਪੁਲਿਸ ਦੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜੋ ਰਿਜ਼ਲਟ ਆਣੇ ਨੇ, ਫੋਰੈਂਸਿਕ ਲੈਬੋਰਟਰੀ ਦੀਆਂ ਸਾਰੀਆਂ ਲੈਬੋਰਟਰੀਆਂ ਰਿਪੋਰਟ ਆਣੀ ਹੈ, ਉਹ ਰਿਪੋਰਟ ਕੰਪਲੀਟ ਹੋਣ ਤੋਂ ਬਾਅਦ ਫਿਰ ਪੁਲਿਸ ਕੋਲੋਂ ਆਪਾਂ ਜਵਾਬ ਪੁੱਛਣ ਦਾ ਜਵਾਬ ਦਾ ਹੈਗਾ ਪੁਲਿਸ ਦੇ, ਫਿਰ ਅਸੀਂ ਨਾਲ ਖੜਾਂਗੇ, ਪੁਲਿਸ ਨੇ ਇੱਥੇ ਗਲਤ ਕੰਮ ਕੀਤਾ ਜਵਾਬ ਦੇਣ ਦਾ। ਇਹ
ਅੱਛਾ, ਮੇਰਾ ਮੇਰਾ ਇੱਕ ਆਖਰੀ ਸਵਾਲ ਹੈ, ਜਿਵੇਂ ਮੈਂ ਪੱਤਰਕਾਰਾਂ ਦੀ ਗੱਲ ਕਰ ਰਿਹਾ ਸੀਗਾ, ਜਰਨਲਿਜ਼ਮ ਵੀ ਇੱਥੇ ਇੱਕ ਵੱਖਰੇ ਲੈਵਲ ਦਾ ਹੋ ਰਿਹਾ ਆ, ਮਤਲਬ ਇੱਦਾਂ ਨੋਰਮਸ ਕਹਿੰਦੇ ਆ ਕਿ ਜਦੋਂ ਇਹੋ ਜਿਹੀ ਸਥਿਤੀ ਹੁੰਦੀ ਹੈ ਤੇ ਪਰਿਵਾਰਕ ਜੀਆਂ ਤੋਂ, ਉਸ ਘਰ ਤੋਂ ਜਾਂ ਉਸ ਮੁਹੱਲੇ ਤੋਂ ਵੀ ਥੋੜ੍ਹੀ ਦੂਰੀ ਰੱਖਣੀ ਚਾਹੀਦੀ ਹੈ ਜਾਂ ਉਹਨਾਂ ਨੂੰ ਇਸ ਤਰ੍ਹਾਂ ਨਸ਼ਰ ਨਹੀਂ ਕਰਨਾ ਚਾਹੀਦਾ ਕਿ ਜੱਗ ਦੇ ਵਿੱਚ ਉਹ ਜ਼ਾਹਿਰ ਹੋ ਜਾਵੇ। ਕੀ ਇਹੋ ਜਿਹੀ ਸਥਿਤੀ ਦੇ ਵਿੱਚ ਉਹਨਾਂ ਪੱਤਰਕਾਰਾਂ ਦੇ ਉੱਤੇ ਵੀ ਕੋਈ ਕਾਰਵਾਈ ਹੋ ਸਕਦੀ ਹੈ ਜਿਹੜਾ ਬਿਯੋਂਡ ਦ ਲਾਈਨ ਲੰਘ ਕੇ ਕੰਮ ਕਰ ਰਿਹਾ?
ਵੈਸੇ ਨਹੀਂ ਕਰਨੀ ਚਾਹੀਦੀ। ਮੈਂ ਤਾਂ ਕਹਿੰਦਾ ਪੱਤਰਕਾਰ, ਤੁਸੀਂ ਵੀ ਪੱਤਰਕਾਰ ਆ, ਮੈਂ ਸਾਰੇ ਪੱਤਰਕਾਰਾਂ ਨੂੰ ਇੱਕ ਬੇਨਤੀ ਕਰਦਾ ਵੀ ਕੁਝ ਗੱਲਾਂ ਇਹੋ ਜਿਹੀਆਂ ਥੋੜ੍ਹੀਆਂ ਜਿਹੀਆਂ ਆਪਾਂ ਮੀਡੀਆ ਸਾਹਮਣੇ ਬੋਲਣ ਤੋਂ ਵੀ ਮੇਰੀ ਤੇ ਜ਼ਬਾਨ ਕੰਬਦੀ ਹੈ, ਹੋਰ ਕੋਈ ਬੋਲਦਾ ਹੋਵੇ ਤੇ ਪਤਾ ਨਹੀਂ। ਮੈਂ ਇਸ ਗੱਲ ਤੋਂ ਕਹਿੰਦਾ ਵੀ ਥੋੜ੍ਹੀ ਜਿਹੀ ਗੱਲ ਨਾ ਯਾਰ, ਇੱਕ ਛੋਟੀ ਜਿਹੀ ਗੱਲ ਨਹੀਂ, ਇੱਕ ਬੱਚੀ ਦੀ ਇੱਜ਼ਤ ਦਾ ਸਵਾਲ ਹੈ, ਠੀਕ ਹੈ ਨਾ? ਉਹਨੂੰ ਆਪਾਂ ਬਾਰ-ਬਾਰ ਇੱਕੋ ਨੂੰ ਮਧਾਣੀ ਪਾਈ ਜੀ, ਜੀ ਆਹ ਕੀ ਹੋਇਆ ਜੀ, ਆਹ ਕੀ ਹੋਇਆ ਜੀ, ਇੱਦਾਂ ਕੀ ਹੋਇਆ, ਉਹ ਸਾਰੀ ਕਹਾਣੀ ਬਣਾਈ ਹੈ। ਮੈਨੂੰ ਤਾਂ ਸ਼ਰਮ ਆਉਂਦੀ ਇਸ ਗੱਲ ਤੋਂ। ਮੇਰੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਵੀ ਇਸ ਜਦੋਂ ਗੱਲ ਪਤਾ ਤੁਹਾਨੂੰ ਵੀ ਇਹ ਕੰਮ ਹੋ ਗਿਆ, ਤੁਸੀਂ ਸਿਰਫ ਉਸ ਮੈਟਰ, ਹੁਣ ਤੁਸੀਂ ਵੀ ਸਵਾਲ ਜਵਾਬ ਕਰਦੇ ਹੋ, ਸਿਰਫ ਉਸ ਮੈਟਰ ਤੇ ਗੱਲ ਕਰੋ ਵੀ ਹਾਂਜੀ ਇਹ ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ, ਜੋ ਹੋਇਆ ਸਾਰਿਆਂ ਨੂੰ ਪਤਾ, ਉਹਨੂੰ ਬਾਰ-ਬਾਰ ਨਾ ਤੁਸੀਂ ਪਾਓ। ਤੁਸੀਂ ਜੋ ਹੋਇਆ ਉਹ ਤੁਸੀਂ ਗੱਲ ਕਰੋ ਵੀ ਆਹ ਹੋਇਆ, ਵੀ ਆਪਾਂ ਹੁਣ ਇਹਦੇ ਬਾਰੇ ਅੱਗੇ ਕੀ ਕਾਰਵਾਈ ਕਰਨੀ, ਤੁਸੀਂ ਕੀ ਬਿਆਨ ਦੇਣਾ ਚਾਹੁੰਦੇ, ਤੁਹਾਡੇ ਵਿਚਾਰ ਕੀ ਕਹਿੰਦੇ, ਜਿਹੜੀਆਂ ਗੱਲਾਂ ਕਰਨ ਲਈ ਉਹ ਕਰੋ। ਐਵੇਂ ਉਹ ਵਿਚਾਰੀ ਨੂੰ ਉਹ ਉਹਨੇ ਹਰਾ ਕੀ ਮੈਂ ਹੁਣ ਗਾਲ ਮੇਰੇ ਮੂੰਹੋਂ ਨਿਕਲ ਚੱਲੀ ਵੀ ਉਹਨੇ ਜਿਹੜਾ ਕੰਮ ਕਰਨਾ ਸੀ ਕਰ ਦਿੱਤਾ, ਤੇ ਉਹਨੇ ਜੋ ਉਹਦੇ ਦਿਮਾਗ ਦੇ ਵਿੱਚ ਆਇਆ ਜਾਂ ਉਹਦੇ ਦਿਮਾਗ ਨੇ ਕੰਮ ਕੀਤਾ ਉਹਨੇ ਕਰ ਦਿੱਤਾ, ਨਿਹਾਇਤ ਨਿੰਦਣਯੋਗ ਕੰਮ ਕੀਤਾ ਜਿਹਦੇ ਬਾਰੇ ਸਾਰਿਆਂ ਨੂੰ ਪਤਾ ਲੱਗ ਗਿਆ। ਹੁਣ ਪੁਲਿਸ ਨੂੰ ਇਨਵੈਸਟੀਗੇਸ਼ਨ ਚ ਉਹਨੂੰ ਜਿਹੜਾ ਕਹਿ ਦਈਏ ਵੀ ਮੈਂ ਤੇ ਇੱਕ ਗੱਲ ਕਰਨਾ ਕਿ ਇਸ ਬੰਦੇ ਨੂੰ ਐਗਜ਼ਾਮਪਲਰੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ, ਮਾਨਯੋਗ ਕੋਰਟ ਨੂੰ ਵੀ ਕਹਿਣਾ, ਸਾਰਿਆਂ ਕੋਲ ਮੈਂ ਬੇਨਤੀ ਕਰਦਾ ਵੀ ਇਹਨੂੰ ਐਗਜ਼ਾਮਪਲਰੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਕਿ ਜਾਂ ਗਾਂਹ ਤੋਂ ਕੋਈ ਇਹੋ ਜਿਹੀ ਗਲਤ ਕਰਨ ਲੱਗਿਆ ਸੋਚੇ ਵੀ ਯਾਰ ਮੈਂ ਕੀ ਕਰ ਬੈਠਾ। ਮੇਰੀ ਇੱਕ ਪੱਤਰ ਪੱਤਰਕਾਰ ਭਾਈਚਾਰੇ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਪੱਤਰਕਾਰੀ ਤੁਸੀਂ ਬਹੁਤ ਵਧੀਆ ਕਰਦੇ ਹੋ, ਪਰ ਕਈ ਜਗ੍ਹਾ ਪੱਤਰਕਾਰੀ ਤੁਹਾਡੀ ਜਿਹੜੀ ਨਾ ਸਵਾਲਾਂ ਦੇ ਘੇਰੇ 'ਚ ਖੜ ਜਾਂਦੀ ਹੈ। ਕਿ ਪੱਤਰਕਾਰੀ ਬਹੁਤ ਵਧੀਆ, ਕਈ ਕੋਈ ਪਰਿਵਾਰ ਦੇ ਨਾਲ ਜਾ ਕੇ ਤੁਸੀਂ ਕੋਈ ਗੱਲ ਨੂੰ ਬਾਰ-ਬਾਰ ਨਾ ਕਰੋ, ਬਾਰ-ਬਾਰ ਨਾ ਕਰੋ, ਜਾਂ ਪੱਤਰਕਾਰ ਆਪਾਂ ਕਹਿ ਦਈਏ ਹਰ ਪੱਤਰਕਾਰ ਪੱਤਰਕਾਰ ਨਹੀਂ ਬਣ ਜਾਂਦਾ, ਇੱਕ ਮਾਈਕ ਲੈ ਕੇ ਜਾਂ ਹੈੱਡਫੋਨ ਲੈ ਕੇ ਜਾਂ ਕਹੇ ਪੱਤਰਕਾਰ ਨਹੀਂ ਬਣਦਾ। ਬੜੇ ਸੂਝਵਾਨ ਔਰ ਸਿਆਣੇ ਪੱਤਰਕਾਰ ਨੇ, ਮੈਂ ਸਤਿਕਾਰ ਕਰਦਾ ਸਾਰੇ ਪੱਤਰਕਾਰੀ ਦਾ, ਪਰ ਜਿਹੜੀਆਂ ਆਹ ਗੱਲਾਂ ਨਾ ਇੱਕੋ ਗੱਲ ਨੂੰ ਨਾ ਬਾਰ-ਬਾਰ ਤੁਸੀਂ ਲਓ, ਸੂਝਵਾਨ ਕਿਸੇ ਦਾਇਰੇ 'ਚ ਰਹਿ ਕੇ ਗੱਲ ਕਰੋ ਨਾ, ਇਸ ਗੱਲ ਨੂੰ ਜ਼ਿਆਦਾ ਖਿਲਾਰੋ ਨਾ। ਇਹ ਗੱਲ ਕਦੇ ਬਹੁਤ ਛੋਟੀ ਜਿਹੀ ਗੱਲ ਨਹੀਂ ਹੋਈ ਸਾਡੇ ਪੰਜਾਬ ਨਾਲ, ਸਾਡੇ ਪੰਜਾਬੀਅਤ ਨਾਲ, ਸਾਡੇ ਸਿੱਖ ਭਾਈਚਾਰੇ ਨਾਲ, ਉਸ ਨੂੰ ਇਸ ਤਰ੍ਹਾਂ ਨਾ ਖਿਲਾਰੋ, ਥੋੜੇ ਦਾਇਰੇ 'ਚ ਰਹਿ ਕੇ ਗੱਲ ਨੂੰ ਕਰੋ ਕਿ ਪਤਾ ਲੱਗੇ ਵੀ ਹਾਂ ਯਾਰ, ਇਸ ਗੱਲਬਾਤ ਨੂੰ ਆਪਾਂ ਠੀਕ ਠੀਕ ਗੱਲ ਕੀਤੀ, ਬੰਦਾ ਸੁਣਦਾ ਵੀ ਕੋਈ ਧਿਆਨ ਨਾਲ, ਜੋ ਪਤਾ ਤੇ ਸਾਨੂੰ ਸਾਰਾ ਕੁਝ ਹੈਗਾ ਹੀ ਹੈ। ਸੋ ਮੇਰੀ ਹੱਥ ਜੋੜ ਕੇ ਪੱਤਰਕਾਰ ਭਾਈ ਪੱਤਰਕਾਰ ਭਾਈਚਾਰੇ ਨੂੰ ਵੀ ਬੇਨਤੀ ਹੈ ਕਿ ਇਹਨੂੰ ਆਪਣੇ ਦਾਇਰੇ 'ਚ ਰਹਿ ਕੇ ਗੱਲਬਾਤ ਨੂੰ ਕਰੋ ਤੇ ਧੰਨਵਾਦ ਮੇਰੇ ਵੱਲੋਂ ਸਾਰਿਆਂ ਨੂੰ।
ਬਿਲਕੁਲ, ਇਹ ਇਹ ਸਿਚੁਏਸ਼ਨ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਔਰ ਇਸ ਸਾਰੇ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਅਲਟੀਮੇਟਲੀ ਸਾਹਮਣੇ ਆਉਂਦਾ ਪ੍ਰਸ਼ਾਸਨ ਦੇ ਵੱਲੋਂ ਔਰ ਇੱਕ ਮਾਮਲਾ ਕਿੱਧਰ ਵੱਲ ਜਾ ਕੇ ਖੜ ਜੂਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।